ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਆਟਾ, ਸੂਜੀ ਤੇ ਮਿੱਲਕ ਪਾਊਡਰ ਦੀਆਂ ਪਿੰਨੀਆਂ ਜੀ। ਇਹ ਰੈਸਪੀ ਆਪਣੀ ਬਹੁਤ ਹੀ ਜਲਦੀ ਤਿਆਰ ਹੁੰਦੀ ਹੈ ਜੀ, 15 ਮਿੰਟ ਦੇ ਵਿੱਚ। ਪਹਿਲਾਂ ਆਪਾਂ ਬਣਾਉਣੀ ਹੈ ਜੀ ਚਾਸ਼ਨੀ। ਹਾਂਜੀ, ਹੁਣ ਆਪਾਂ ਚਾਸ਼ਨੀ ਰੱਖਤੀ ਜੀ ਗੈਸ ਦੇ ਉੱਪਰ, 1 ਕੱਪ ਪਾਣੀ ਦਾ ਤੇ ਲੋੜ ਅਨੁਸਾਰ ਚੀਨੀ ਜੀ। ਕੋਈ ਮਿੱਠਾ ਵੱਧ ਖਾਂਦਾ, ਕੋਈ ਘੱਟ ਜੀ। ਮੈਂ ਲੋੜ ਅਨੁਸਾਰ ਪਾਈ ਹੈ ਜੀ, ਮੈਂ ਚੀਨੀ ਵਿੱਚੋਂ ਰੱਖ ਲਈ ਹੈ ਜੀ। ਹਾਂਜੀ, ਹੁਣ ਆਪਾਂ ਕੜਾਹੀ ਰੱਖਤੀ ਗੈਸ 'ਤੇ ਜੀ। ਇਸ ਵਿੱਚ ਪਾਇਆ ਜੀ ਘਿਓ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਹੁਣ ਇਸ ਵਿੱਚ ਪਾਇਆ ਜੀ ਆਟਾ। ਆਟੇ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰਕੇ ਜੀ ਇਸ ਨੂੰ ਉਦੋਂ ਤੱਕ ਹਿਲਾਉਣਾ ਜੀ ਜਦ ਤੱਕ ਇਹ ਆਟੇ ਦਾ ਰੰਗ ਬਦਲ ਨਾ ਜਾਵੇ। ਹੁਣ ਆਪਾਂ ਇਸ ਵਿੱਚ ਪਾਈ ਜੀ ਸੂਜੀ। ਸੂਜੀ ਪਾ ਕੇ ਇਸ ਨੂੰ ਮਿਕਸ ਕਰਕੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਜੀ। ਹਾਂਜੀ, ਹੁਣ ਇਸ ਵਿੱਚ ਪਾਇਆ ਮਿੱਲਕ ਪਾਊਡਰ। ਮਿੱਲਕ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ, ਜੋ ਗੰਢ ਨਾ ਵੱਜੇ ਜੀ। ਮਿੱਲਕ ਪਾਊਡਰ ਦੀ ਗੰਢ ਵੱਜ ਜਾਂਦੀ ਹੈ, ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਜੀ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਸ ਵਿੱਚ ਪਾਉਣੀ ਹੈ ਜੀ ਕਾਜੂ, ਬਦਾਮ ਤੇ ਫੁੱਲ ਮਖਾਣੇ ਪੀਸ ਕੇ ਰੱਖੇ। ਹੁਣ ਇਸ ਵਿੱਚ ਪਾਉਣੀਆਂ ਜੀ ਦਾਖਾਂ। ਲੋੜ ਅਨੁਸਾਰ ਦਾਖਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਜੀ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਸ ਵਿੱਚ ਪਾਉਣੀ ਹੈ ਚਾਸ਼ਨੀ।
ਚਾਸ਼ਨੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ ਜੀ। ਮਿਕਸ ਕਰਕੇ ਇਹਨੂੰ ਠੰਡਾ ਹੋਣ ਲਈ ਸਾਈਡ ਤੇ ਰੱਖ ਦੇਣਾ ਜੀ। ਹੁਣ ਇਸ ਦੀਆਂ ਪਿੰਨੀਆਂ ਵੱਟਾਂਗੇ ਜੀ। ਲਓ ਜੀ, ਰੈਸਪੀ ਤਿਆਰ ਆ ਜੀ ਬਣ ਕੇ। ਆਪਣੇ ਚੈਨਲ ਦਾ ਨਾਮ ਹੈ Punjabi Recipe ਜੀ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ। ਪਿੰਨੀ ਰੈਸਪੀ ਦੇਖ ਕੇ, ਬਣਾ ਕੇ ਜੀ ਇਸ ਨੂੰ ਕਮੈਂਟ ਵੀ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਲੱਗੀ। Thank you.